ਇਹ ਉਹਨਾਂ ਵੀਰਾਂ ਲਈ ਜਿਹੜੇ ਕਹਿੰਦੇ ਫੁੱਲ ਲੋਨ ਚਾਹੀਦਾ, ਤੇ ਆਪਾਂ ਦਵਾਂਗੇ ਫੁੱਲ ਲੋਨ ਦੀ ਫੈਸਿਲਿਟੀ, ਪਰ 30-35 ਹਜ਼ਾਰ ਰੁਪਈਆ ਫਿਰ ਵੀ ਤੁਸੀਂ ਬੈਕਅਪ ਲਈ।
ਹਾਂਜੀ
verna 2012 model, 1.6 EX variant ਦੇ ਵਿੱਚ।
ਹਾਂਜੀ, ਬਸ ਇਹਦਾ ਇਹੋ ਜਿਹਾ ਰੇਟ ਚਾਹੀਦਾ ਵੀਰੇ ਵੀ ਬੰਦਾ ਭੱਜ ਕੇ ਆ ਜੇ ਤੇ ਕਾਰ ਲੈ ਲੇ।
ਲਓ ਜੀ, ਇਹ ਗੱਡੀ ਤੁਹਾਨੂੰ ਦਵਾਂਗੇ ਜੀ 3.5 ਲੱਖ ਦੀ।
ਲਓ ਜੀ, 3,50,000 ਰੁਪਏ ਕਾਰ ਦਾ ਡਿਮਾਂਡ ਆ ਬਾਈ, ਬਾਕੀ ਮੌਕੇ ਤੇ ਨੈਗੋਸ਼ੀਏਸ਼ਨ ਵੀ ਹੋ ਜੂ ਕੁਛ ਨਾ ਕੁਛ, ਤੇ ਦੋ ਸਰਵਿਸਾਂ ਫ੍ਰੀ ਹੋ ਗਈਆਂ ਬਾਈ ਤੁਹਾਡੀਆਂ, ਠੀਕ ਹੈ।
ਹੋ ਜਾਊਗੀ, ਹੋ ਜਾਊਗਾ ਜੀ, ਬਿਲਕੁਲ ਜੀ। 90,000 ਕਿਲੋਮੀਟਰ ਜੈਨੂਅਨ ਚੱਲੀ ਕਾਰ, ਦੂਜੇ ਨਾਂ ਦੀ, ਕਸਟਮਰ ਦੀ ਕਾਰ, ਕਸਟਮਰ ਹੀ ਤੁਹਾਡੇ ਨਾਲ ਡੀਲ ਕਰੂਗਾ।
ਹਾਂਜੀ ਠੀਕ ਹੈ ਵੀਰੇ,
1,65,000 'ਚ ਇਹ ਗੱਡੀ ਤੁਹਾਨੂੰ ਦਵਾਂਗੇ ਜੀ, ਦੂਜੇ ਨਾਂ ਦੀ, ਮੈਗਨਾ ਪੈਟਰੋਲ।
ਓਕੇ। ਲਓ ਜੀ ਬਾਈ, ਕਾਲ ਕਰ ਲਿਓ, ਨੰਬਰ ਸਕਰੀਨ ਤੇ ਹੈਗੇ ਨੇ ਬਾਈ।
ਆ ਰਹੇ
ਚਲੋ ਆਟੋ ਤੇ ਤੁਸੀਂ ਆ ਸਕਦੇ ਹੋ ਬਾਈ, ਹਨਾ, ਬਾਈਕ ਤੇ ਨਾ ਆਇਓ ਮੇਰਾ ਭਰਾ।
ਉਹ ਕਦੋਂ ਜੀ?
ਉਹ ਵੀਰੇ ਫਿਰ ਕਾਰ ਵੀ ਲੈ ਕੇ ਜਾਣੀ ਇਹਨਾਂ ਨੇ।
ਚਲੋ ਬਾਈਕ ਬਾਈ ਜੀ ਅਸੀਂ ਛੱਡ ਆਵਾਂਗੇ, ਕੋਈ ਗੱਲ ਨਹੀਂ।
ਲੈ ਵੀ ਮਿੱਤਰੋ, ਗੱਲ ਕਰੀਏ ਵੀ ਹਨਾ, ਗੱਡੀ ਆਪਾਂ ਚੈੱਕ ਕੀਤੀ ਬਾਹਰੋਂ ਤੇ ਅੰਦਰ ਤੋਂ ਹਨਾ ਬਈ, ਸਿਰਾ ਕਾਰਾਂ ਨੇ ਬਈ ਹਨਾ। jalandhar ਖੜਿਆ ਅੱਜ ਆਪਾਂ ਹੋਠੀ ਐਂਡ ਸੰਘਾ ਮੋਟਰ ਤੇ, ਬਾਈ ਹੋਰੀ ਆਪਣੇ ਨਾਲ ਨੇ, ਪਾਰਟ ਦੂਜਾ ਹੈ ਬਾਈ, ਤੇ ਬਹੁਤ ਸੋਹਣੀਆਂ ਕਾਰਾਂ ਮਿਲਣਗੀਆਂ ਬਾਈ ਉਰੋਂ, ਤੇ ਆਪਾਂ ਕਹੀਏ ਵੀ ਨਜ਼ਾਰਾ ਆ ਜਾਊ ਅਗਰ ਤੁਸੀਂ ਕਾਰ ਲੈ ਕੇ ਬਾਈ ਉਰੋਂ, ਰੇਟ ਪੱਖੋਂ, ਕੁਆਲਿਟੀ ਪੱਖੋਂ ਤੇ ਬਾਕੀ ਬਾਈਆਂ ਦਾ ਸੁਭਾਅ ਉਹ ਪੱਖੋਂ, ਇਹ ਤਿੰਨਾਂ ਪੱਖੋਂ ਬਾਈ ਸਿਰਾ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਦੂਜਾ ਪਾਰਟ 'ਚ ਸਵਾਗਤ ਹੈ ਵੀਰੇ ਹਨਾ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਦੂਜੇ ਪਾਰਟ ਦੇ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਸਾਡੇ ਵੱਲੋਂ।
ਹਾਂਜੀ ਵੀਰੇ,
ਤੇ ਅਸੀਂ ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਈਆਂ ਜੀ ਡਿੱਗੀ ਵਾਲੀਆਂ ਸਡਾਨ ਸੈਗਮੈਂਟ ਦੀਆਂ ਗੱਡੀਆਂ।
ਹਾਂਜੀ
ਹੁਣ ਚੱਲਦੇ ਹਾਂ ਆਪਾਂ ਮਿੰਨੀ SUVਆਂ, ਜਿਵੇਂ ਕਿ ਬਰੀਜ਼ਾ ਗੱਡੀਆਂ।
ਹਾਂਜੀ,
ਤੇ ਬਾਈ ਜੀ ਤਿੰਨੋਂ ਗੱਡੀਆਂ ਨੇ, ਤਿੰਨੋਂ ਹੀ 19 ਮਾਡਲ ਨੇ, ਆਪਾਂ ਰੇਟ ਤਿੰਨਾਂ ਦਾ ਇਕੱਠਾ ਦੇਵਾਂਗੇ।
ਇਕੱਠੇ ਹੀ,
ਤੇ ਇੱਕ ਵਾਰੀ ਡਿਟੇਲ ਦੇ ਦਈਏ ਜੀ। ਇੱਧਰ ਆਈਏ ਪਹਿਲੇ ਨੰਬਰ ਤੇ।
ਠੀਕ ਹੈ,
ਇਹ ਗੱਡੀ 2019 ਮਾਡਲ ZDI plus ਦੇ ਵਿੱਚ ਹੈਗੀ ਹੈ ਜੀ, ਆਟੋਮੈਟਿਕ, ਸਭ ਤੋਂ ਟੌਪ ਵਾਲਾ ਮਾਡਲ, ਆਟੋਮੈਟਿਕ ਦੇ ਵਿੱਚ ਕਰੂਜ਼ ਕੰਟਰੋਲ ਨਾਲ ਅਲਾਏ ਲੱਗੇ ਹੋਏ ਆ ਜੀ।
ਓਕੇ, ਠੀਕ ਹੈ ਵੀਰੇ, ਠੀਕ ਹੈ,
ਗੱਡੀ ਇੰਜਨ ਗੇਅਰ ਦੀ, ਪੁਸ਼ ਬਟਨ, ਹਰ ਇਹ ਫੀਚਰ ਨਾਲ ਆ ਜੀ।
ਓਕੇ। ਤੇ ਬਾਈ ਆਪਾਂ ਕੁਝ ਕਰਾਉਣਾ ਤਾਂ ਨਹੀਂ ਕਾਰ 'ਚ?
ਕੁਛ ਨਹੀਂ ਕਰਾਉਣਾ ਜੀ।
ਬਸ
ਜੇ ਤੁਹਾਨੂੰ ਕੁਝ ਕਰਾਉਣ ਵਾਲਾ ਦਿਸ ਗਿਆ ਤੇ ਉਹ ਸਾਨੂੰ ਤੁਸੀਂ ਆਰਡਰ ਮਾਰਨਾ, ਕਰਕੇ ਦਿਓ, ਅਸੀਂ ਕਰਕੇ ਦੇਵਾਂਗੇ ਜੀ।
ਠੀਕ ਹੈ, ਓਕੇ। ਅੱਛਾ, ਤੇ ਹੁਣ ਵੀਰੇ ਇਹਦਾ ਰੇਟ ਹੈਗਾ
ਵੀਰੇ ਰੇਟ ਹੈਗਾ ਇਹਦਾ, ਮੈਂ ਕਹਿੰਦਾ ਤਿੰਨਾਂ ਦਾ ਇਕੱਠੇ ਦਈਏ ਆਪਾਂ, ਰੇਟ ਹੀ ਇਦਾਂ ਦਾ ਦੇਣਾ ਜਿਹੜਾ ਤਿੰਨਾਂ ਦਾ ਤੱਕੜੀ ਬੈਲੈਂਸ।
ਤਿੰਨਾਂ ਦਾ ਇਕੱਠੇ ਦੱਸ ਦਾਂਗੇ ਬਾਈ। ਠੀਕ ਹੈ, ਇਹ ਕੋਈ ਰੇਟ ਹੋਊਗਾ ਵੀ ਤਿੰਨਾਂ ਦਾ?
ਤਿੰਨਾਂ ਦਾ ਇੱਕੋ ਹੀ ਰੇਟ ਆ ਜੀ। ਉਹ ਰੇਟ ਕੀ ਹੋਊਗਾ ਉਹ ਤੁਹਾਨੂੰ ਤਿੰਨਾਂ ਦਾ ਡਿਟੇਲ ਦੱਸਣ ਤੋਂ ਬਾਅਦ ਦੱਸ ਦਿੰਦਾ।
ਆਹ ਇਹ ਤਿੰਨ, ਇਹ ZDI ਹੈ ਵੀ ਦੋਨੇ ਹੈ,
ਇਹ ਦੋਨੇ ਗੱਡੀਆਂ ZDI manual 'ਚ ਹੈ ਜੀ, ਪਹਿਲੇ ਪਹਿਲੇ ਨਾਂ ਦੀਆਂ ਕਾਰਾਂ ਨੇ।
ਠੀਕ ਹੈ, ਓਕੇ
ਇਹ ਲੱਖ ਕਿਲੋਮੀਟਰ ਚੱਲੀ ਹੈ, 94,000 ਚੱਲ ਗਈ ਹੈ ਜੀ।
ਓਕੇ,
ਤੇ ਮੈਨੂਅਲ ਦੇ ਵਿੱਚ ZDI diesel. ਤੇ ਬਾਈ ਜੀ ਤਿੰਨਾਂ ਗੱਡੀਆਂ ਦਾ ਰੇਟ ਰੱਖਿਆ ਜੀ ਸਵਾ ਸਵਾ ਅੱਠ ਲੱਖ ਰੁਪਈਆ।
8.25 8 ਲੱਖ,
8,25,000 'ਚ ਤੁਹਾਨੂੰ ਇਹ ਕਾਰ ਮਿਲੂਗੀ।
ਠੀਕ ਹੈ,
ਇਹ ਵੀ ਘਰੇਲੂ ਕਾਰਾਂ ਨੇ ਬਾਈ ਜੀ, ਘਰ ਦੀਆਂ ਗੱਡੀਆਂ ਨੇ।
ਓਕੇ,
ਜਿਵੇਂ ਕਿ ਉਹ ਪ੍ਰੈਸ ਦਾ ਸਟਿੱਕਰ ਲੱਗਾ, ਪ੍ਰੈਸ ਵਾਲੇ ਬਾਈ ਦੀ ਗੱਡੀ ਆ, ਪੁਲਿਸ ਦਾ ਲੱਗਾ, ਪੁਲਿਸ ਵਾਲੇ ਬਾਈ ਦੀ ਗੱਡੀ ਆ, ਆਹ ਜਿਮ ਵਾਲੇ ਬਾਈ ਦੀ ਗੱਡੀ ਆ।
ਹਾਂਜੀ ਠੀਕ ਹੈ ਬਾਈ। ਤੇ ਬਾਈ ਮਿੱਤਰੋ ਠੀਕ ਆ, ਤਿੰਨਾਂ ਦੀ ਰੇਟ ਸੇਮ ਆ, 8.25 8 ਲੱਖ ਰੁਪਏ ਕਾਰਾਂ ਦਾ।
ਸਵਾ ਸਵਾ ਅੱਠ ਲੱਖ ਰੁਪਈਆ ਰੇਟ ਸੇਮ ਹੈ ਜੀ।
ਇਹ ZDI ਕਾਰਾਂ ਨੇ, ਠੀਕ ਹੈ ਬਾਈ। ਇਹ ਕਿਹੜੀ ਹੈਗੀ?
ਇਹ ZDI plus ਹੈ ਜੀ, ਇਹ ਦੂਜੇ ਨਾਂ ਦੀ ਕਾਰ ਹੈ ਬਾਈ ਜੀ, ਇਹ ਪਹਿਲੇ ਪਹਿਲੇ ਨਾਂ ਦੀਆਂ।
ਇਹ ਪਲੱਸ, ਠੀਕ ਹੈ,
ਰੇਟ ਬਾਈ ਜੀ ਆਪਾਂ ਪਰ ਰੱਖਿਆ ਸਾਰਿਆਂ ਦਾ ਸੇਮ, ਤਾਂ ਕਿ ਕਿਸੇ ਨੂੰ ਇਹ ਨਾ ਹੋਵੇ ਕਿ ਤਿੰਨ ਗੱਡੀਆਂ ਨੇ ਰੇਟ ਵੱਖੋ ਵੱਖਰੇ ਆ ਜੀ।
ਠੀਕ ਹੈ ਵੀਰੇ, ਜਿਹੜੀ ਮਰਜ਼ੀ ਲੈ ਜਾਓ, ਠੀਕ ਹੈ ਵੀਰੇ, ਚੱਕ ਲਓ ਬਾਈ,
ਆਪਾਂ ਰੇਟ ਇੱਕੋ ਜਿਹੇ ਰੱਖਿਆ ਜੀ, ਜਿਹੜੀ ਮਰਜ਼ੀ ਲੈ ਜਾਓ। ਆਟੋ ਵਾਲੇ ਸ਼ੌਕੀਨ ਆਟੋ ਲੈ ਜਾਓ, ਮੈਨੂਅਲ ਵਾਲੇ ਮੈਨੂਅਲ ਲੈ ਜਾਓ।
ਓਕੇ। ਆਹ ਵਾਲੀ ਵੀਰੇ,
ਅੱਗੇ ਆ ਜਾਓ ਜੀ, 2012 ਮਾਡਲ ਦੇ ਵਿੱਚ ਮਾਈਕਰਾ ਡੀਜ਼ਲ, ਪਹਿਲੇ ਨਾਂ ਦੀ ਕਾਰ ਹੈ ਜੀ, 1.25 ਲੱਖ ਚੱਲੀ ਆ, ਰੇਟ ਰੱਖਿਆ ਜੀ 2.25 ਲੱਖ ਰੁਪਈਆ, ਬਿਲਕੁਲ ਕੰਪਲੀਟ ਪੇਪਰਾਂ ਨਾਲ।
ਹਾਂਜੀ, 2.25 ਲੱਖ ਰੁਪਈਆ ਹੋ ਜੂ। 70,000 ਦੇ ਕੇ ਲਾਉਣੇ ਤੇ
ਇਹ ਤੇ ਬਾਈ ਜੀ ਮੰਨ ਕੇ ਚੱਲੋ ਨਹੀਂ ਬਾਈ ਜੀ, 1.25 ਲੱਖ ਦੇਣਾ, ਇਹ 50% ਹੋਊਗੀ ਇਹ 'ਤੇ।
50-50 ਹੋ ਜੂ ਬਾਈ।
ਹਾਂਜੀ,
ਤੇ ਆਹ ਇਹਦੇ ਤਾਂ ਵੱਧ ਹੋ ਜੂ, ਉਹ ਮਾਲਕ 25-30 ਹਜ਼ਾਰ ਲੈ ਲਓ।
ਇਹ ਹੈਗਾ ਜੀ ਹਾਂਡਾ, ਉਹ ਲੈ ਲਾਂਗੇ ਜੀ ਇਹ 'ਤੇ।
ਲਓ ਵੀ ਮਿੱਤਰਾ, 25,000 ਰੁਪਏ ਦੇ ਕੇ ਜਾਂ 30,000 ਰੁਪਏ ਦੇ ਕੇ ਕਾਰ ਇਹਤੇ ਲੋਨ ਹੋ ਜੂ।
2017/18 ਪਹਿਲੇ ਨਾਂ ਦੀ ਕਾਰ ਆ ਜੀ, 90,000, 85 ਤੋਂ 90 ਦੇ ਵਿੱਚ ਚੱਲੀ ਹੋਈ ਆ।
ਹਾਂਜੀ
ਇਹ ਉਹਨਾਂ ਵੀਰਾਂ ਲਈ ਜਿਹੜੇ ਕਹਿੰਦੇ ਫੁੱਲ ਲੋਨ ਚਾਹੀਦਾ, ਤੇ ਆਪਾਂ ਦਵਾਂਗੇ ਫੁੱਲ ਲੋਨ ਦੀ ਫੈਸਿਲਿਟੀ, ਪਰ 30-35 ਹਜ਼ਾਰ ਰੁਪਈਆ ਫਿਰ ਵੀ ਤੁਸੀਂ ਬੈਕਅਪ ਲਈ ਰੱਖਣਾ ਹੈਗਾ ਜੀ।
ਹਾਂਜੀ, ਠੀਕ ਹੈ
17/18 ਪਹਿਲੇ ਨਾਂ ਦੀ ਕਾਰ, 5 ਲੱਖ ਰੇਟ ਹੈ ਜੀ ਇਹਦਾ।
ਠੀਕ ਹੈ।
ਹਾਂਜੀ,
ਵੈਸੇ ਤਾਂ ਬਾਈ ਇੰਨੇ ਭਰਾ ਹੈਗੇ ਨੇ ਵੀ ਇਹ ਰੱਖਦੇ ਨੇ ਇੰਨੇ ਪੈਸੇ ਜੇਬ 'ਚ।
ਰੱਖਦੇ ਆ ਨਾ ਬਸ, ਜੇ ਤੁਸੀਂ ਇੰਨੇ ਪੈਸੇ ਰੱਖਦੇ ਹੋ ਫਿਰ ਤੁਸੀਂ ਖਾਲੀ ਨਹੀਂ ਬਾਈ ਜੀ ਜਾਂਦੇ।
ਹਾਂ ਲਓ ਵੀ, ਅੰਦਰੋਂ ਟੱਚ ਪਲੇਅਰ ਹੈ, ਚਾਰੇ ਪਾਵਰ ਵਿੰਡੋ, ਏਅਰ ਬੈਗ, ਠੀਕ ਹੈ ਬਾਈ,
ਸੀਟ ਕਵਰ ਨਵੇਂ ਜੀ, ਡਬਲ ਏਅਰ ਬੈਗ ਦੇ ਨਾਲ, ਪਹਿਲੇ ਨਾਂ ਦੀ, ਰਿਟੇਨ ਨੰਬਰ ਆ ਜੀ, ਰਿਟੇਨ ਨੰਬਰ ਆ।
ਨਵੇਂ ਮੈਟ। ਠੀਕ ਹੈ ਵੀਰੇ। ਤੇ ਅਗਲੀ ਆ ਗਈ ਵੀਰੇ ਆਪਣੇ ਲਈ ਸਵਿਫਟ, ਇਹ ਮਾਡਲ।
ਹਾਂਜੀ, ਅੱਗੇ ਜੀ 16 ਮਾਡਲ, ਪਹਿਲੇ ਨਾਂ ਦੀ VDI, 65,000 ਚੱਲੀ ਆ, ਸਿਲਵਰ ਰੰਗ ਦੀ।
ਹਾਂਜੀ,
ਗੱਡੀ ਦਾ ਰੇਟ ਰੱਖਿਆ ਜੀ 5,30,000। ਅਲਾਏ ਟਾਇਰ ਵਧੀਆ ਲੱਗੇ ਹੋਏ ਜੀ।
5,30,000। ਆਹਾ ਵੀਰੇ।
ਇਹ ਹੈਗੀ ਜੀ ਆਟੋਮੈਟਿਕ, ਪਹਿਲੇ ਨਾਂ ਦੀ, ਸਿਰਫ ਚੱਲੀ ਆ 14,000।
ਹਾਂਜੀ, 14,000।
ਆਟੋਮੈਟਿਕ ਕਾਰ ਦੇ ਸ਼ੌਕੀਨ ਮੇਰੇ ਵੀਰ, ਪੈਟਰੋਲ ਦੇ ਵਿੱਚ VXI model ਹੈ ਜੀ। ਗੱਡੀ ਤੁਹਾਨੂੰ ਮਿਲਣੀ 6,10,000 ਦੀ ਵਿਦ ਕੰਪਲੀਟ ਪੇਪਰ, ਤੇ ਆਉਣ ਵਾਲੀਆਂ ਦੋ ਸਰਵਿਸਾਂ ਦੇ ਦਵਾਂਗੇ ਤੁਹਾਨੂੰ ਫ੍ਰੀ।
ਠੀਕ ਹੈ ਵੀਰੇ, ਫ੍ਰੀ। ਵੈਸੇ ਤਾਂ ਬਾਈ ਹਨਾ ਤੁਹਾਨੂੰ ਕਿੰਨਾ ਮਾਡਲ ਦੱਸਿਆ ਤੁਹਾਨੇ?
19 ਮਾਡਲ ਜੀ,
19, ਕੰਪਨੀ ਦੀ ਕਾਰ ਆ ਹਾਲੇ ਤਾਂ ਇਹ ਹਨਾ, ਗਾਰੰਟੀ ਵਾਰੰਟੀ ਤਾਂ ਕੰਪਨੀ ਦੀ ਪਈ ਆ ਬਾਈ।
ਕੰਪਨੀ ਦੀ ਕਾਰ ਹੈ ਜੀ। ਬਾਕੀ ਬਾਈ ਜੀ 21 22 ਮਾਡਲ 'ਚ ਵੀ ਗੱਡੀਆਂ ਅਵੇਲੇਬਲ ਨੇ।
ਆਹਾ,
ਜੇ ਮੇਰੇ ਵੀਰਾਂ ਨੂੰ 21 22 ਮਾਡਲ 'ਚ ਚਾਹੀਦੀਆਂ ਨੇ ਕਾਰਾਂ, ਸਾਨੂੰ ਅੱਖਾਂ ਮੀਟ ਕੇ ਦਿਲ ਖੋਲ ਕੇ ਫੋਨ ਕਰ ਸਕਦੇ ਆ, ਆ ਸਕਦੇ ਆ।
ਉਹ ਵੀ ਮਿਲ ਜਾਣੇ। ਸਲੈਰੀਓ,
21/22 ਮਾਡਲ ਦੇ ਵਿੱਚ ਸਲੈਰੀਓ ਪੈਟਰੋਲ ਜੀ, VXI plus, 22,000 kilometre ਚੱਲੀ ਹੈ ਜੀ।
ਇਹ ਵੀ ਏਜੰਸੀ ਦੀ ਗਾਰੰਟੀ ਤੇ ਹਾਲੇ। 22,000।
ਗੱਡੀ ਦਾ ਰੇਟ ਰੱਖਿਆ ਜੀ 5.25 ਲੱਖ ਰੁਪਈਆ।
ਠੀਕ ਹੈ ਵੀਰੇ,
5.25 'ਚ ਤੁਹਾਨੂੰ ਸਾਰਾ ਕੁਝ ਦਵਾਂਗੇ,
ਠੀਕ ਹੈ।
ਇੰਸ਼ੋਰੈਂਸ ਫੁੱਲ ਮਿਲੂਗੀ ਜੀ, ਸਰਵਿਸਾਂ ਦੋਨੇ ਫ੍ਰੀ ਦਵਾਂਗੇ। ਸਾਲ ਦੇ ਵਿੱਚ ਵਿੱਚ ਤੁਸੀਂ ਦੋਵੇਂ ਸਰਵਿਸਾਂ ਸਾਡੇ ਕੋਲ ਫ੍ਰੀ ਲੈ ਸਕਦੇ।
ਆਹਾ ਵੀਰੇ।
ਉਸ ਤੋਂ ਬਾਅਦ ਆ ਗਈ 18 ਮਾਡਲ, 17/18 ਪਹਿਲੇ ਨਾਂ ਦੀ, 75,000 ਚੱਲੀ, ਵਧੀਆ ਕੰਡੀਸ਼ਨ ਦੇ ਵਿੱਚ ਵਰਨਾ, ਗ੍ਰੇ ਕਲਰ ਹੈ ਜੀ।
ਓਕੇ,
ਤੇ ਬਾਈ ਜੀ ਇਹਦਾ ਰੇਟ ਰੱਖਿਆ ਜੀ ਆਪਾਂ 8.25 ਲੱਖ ਰੁਪਈਆ।
8.25।
ਟਾਇਰ ਇਹਦੇ ਨਵੇਂ ਨੇ, ਸੋਹਣੀ ਸੁਨੱਖੀ ਕਾਰ ਹੈ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਆ।
ਓਕੇ ਓਕੇ ਵੀਰੇ।
30 ਤੋਂ 40% ਤੁਸੀਂ ਸਾਨੂੰ ਦਿਓ ਡਾਊਨ ਪੇਮੈਂਟ, ਬਾਕੀ ਅਸੀਂ ਕਰਾਂਗੇ ਤੇ ਲੋਨ।
ਠੀਕ ਹੈ। ਲਓ ਜੀ, ਇੱਕ ਡਿਫਰੈਂਟ ਜਿਹਾ ਕਲਰ ਹੈ, ਸਨਰੂਫ ਕਾਰ ਚ ਹੈਗਾ ਬਾਈ, ਬਹੁਤ ਘੈਂਟ ਕਾਰ ਹੈ। ਚੈੱਕ ਕਰੋ ਬਈ, ਜੇ ਕਿਸੇ ਨੇ ਕਾਰ ਲੈਣੀ ਆ ਤਾਂ ਇੱਕ ਵਾਰ ਕਾਲ ਕਰ ਲਓ।
ਬਿਲਕੁਲ ਜੀ, ਆ ਸਕਦੇ ਜੀ।
ਆਹਾ ਵੀਰੇ।
ਅੱਗੇ ਆ ਜਾਂਦੇ ਜੀ ਆਪਾਂ 2014 ਰੇਟ ਦੇ VDI diesel ਦੇ ਵਿੱਚ, ਪਹਿਲੇ ਨਾਂ ਦੀ, ਚੱਲੀ ਆ ਜੀ ਸਿਰਫ 45,000 ਕਿਲੋਮੀਟਰ।
ਹਾਂ, ਠੀਕ ਹੈ,
ਕਾਰ ਦਾ ਰੇਟ ਰੱਖਿਆ ਜੀ 3.5 ਲੱਖ ਰੁਪਈਆ, ਵਿੱਚ ਦਵਾਂਗੇ ਤੁਹਾਨੂੰ ਕੰਪਲੀਟ ਪੇਪਰ ਤੇ ਨਾਲ ਸਾਡਾ ਪੈਕੇਜ ਸਰਵਿਸ ਦਾ।
ਪੈਕੇਜ। ਠੀਕ ਹੈ ਵੀਰੇ।
ਠੀਕ ਹੈ ਜੀ।
ਤੇ ਆਹ ਵਾਲੀ ਵੀਰੇ ਵਰਨਾ।
ਇਹ ਹੈਗੀ ਜੀ ਵਰਨਾ 2012 ਮਾਡਲ, ਪਹਿਲੇ ਦੂਜੇ ਨਾਂ ਦੀ ਕਾਰ ਹੈ ਜੀ ਤੇ 1.6 EX variant ਦੇ ਵਿੱਚ।
ਹਾਂਜੀ, ਠੀਕ ਹੈ ਵੀਰੇ। ਬਸ ਇਹਦਾ ਇਹੋ ਜਿਹਾ ਰੇਟ ਚਾਹੀਦਾ ਵੀਰੇ ਵੀ ਬੰਦਾ ਭੱਜ ਕੇ ਆ ਜੇ ਤੇ ਕਾਰ ਲੈ ਲੇ।
ਲਓ ਜੀ, ਇਹ ਗੱਡੀ ਤੁਹਾਨੂੰ ਦਵਾਂਗੇ ਜੀ 3.5 ਲੱਖ ਦੀ।
ਲਓ ਜੀ, 3,50,000 ਰੁਪਏ ਕਾਰ ਦਾ ਡਿਮਾਂਡ ਆ ਬਾਈ, ਬਾਕੀ ਮੌਕੇ ਤੇ ਨੈਗੋਸ਼ੀਏਸ਼ਨ ਵੀ ਹੋ ਜੂ ਕੁਛ ਨਾ ਕੁਛ।
ਹੋ ਜਾਊਗੀ, ਹੋ ਜਾਊਗਾ ਜੀ,
ਤੇ ਦੋ ਸਰਵਿਸਾਂ ਫ੍ਰੀ ਹੋ ਗਈਆਂ ਬਾਈ ਤੁਹਾਡੀਆਂ, ਠੀਕ ਹੈ।
ਬਿਲਕੁਲ ਜੀ,
ਆਪਾਂ ਨਾ ਨਾ ਕਰਦੇ ਵੀ 10,000 ਦੀਆਂ ਸਰਵਿਸਾਂ ਫ੍ਰੀ ਮਿਲ ਗਈਆਂ ਤੁਹਾਨੂੰ, 3,40,000 ਚ ਪੈ ਗਈ। ਜੇ 5-10,000 ਤੁਹਾਨੂੰ ਲੈਸ ਕਰਾ ਲਿਆ, 3,30,000 ਚ ਪੈ ਗਈ, ਹਨਾ ਬਾਈ।
ਪੈ ਗਈ ਜੀ, ਪੈ ਗਈ, ਬਿਲਕੁਲ ਜੀ। ਤਿੰਨ, ਓਕੇ ਜੀ, ਓਕੇ।
ਤੇ ਅਗਲੀ ਆ ਗਈ ਬਾਈ ਆਪਣੇ ਲਵੇ ਹੋਂਡਾ ਅਮੇਜ਼ ਬਲੈਕ ਬਿਊਟੀ।
ਅੱਗੇ ਆਉਂਦੇ ਆ ਜੀ ਜਿਹੜੇ ਮੇਰੇ ਵੀਰਾਂ ਦਾ 80-90 ਹਜ਼ਾਰ ਦੀ ਡਾਊਨ ਪੇਮੈਂਟ ਹੈ ਤੇ ਕਾਰ ਤੇ ਲੋਨ ਵੀ ਕਰਾਉਣਾ ਆ।
ਹਾਂਜੀ
ਇਹ 3 ਲੱਖ ਦੇ ਬਜਟ 'ਚ ਗੱਡੀ ਹੈ ਜੀ, 13 ਮਾਡਲ ਹੈ, ਦੂਜੇ ਨਾਂ ਦੀ, ਲੱਖ ਚੱਲੀ, ਹਾਂਡਾ ਅਮੇਜ਼ ਡੀਜ਼ਲ।
ਹਾਂਜੀ, ਹੂੰ ਹੂੰ
ਇਹ ਤੇ ਤੁਸੀਂ 70, 80 ਜਾਂ 90 ਹਜ਼ਾਰ ਦੇ ਕੇ ਬਾਕੀ ਲੋਨ ਕਰਾ ਸਕਦੇ ਆ ਤੇ ਗੁੱਡ ਕੰਡੀਸ਼ਨ ਕਾਰ ਆ, ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਜੀ।
ਠੀਕ ਹੈ ਵੀਰੇ, ਓਕੇ।
ਠੀਕ ਹੈ ਜੀ।
ਲਓ ਬਈ, ਠੀਕ ਹੈ, ਤੇ ਆਹ ਵਾਲੀ ਚੀਜ਼ ਵਧੀਆ।
ਹਾਂਜੀ
ਬਾਕੀ ਬਈ ਕੋਸ਼ਿਸ਼ ਕਰੋ ਹਨਾ ਵੀ ਬਸ ਸਿੱਧਾ ਫੋਨ ਕਰਕੇ ਆ ਜਾਓ ਬਈ, ਅਸੀਂ ਗੱਡੀ ਦੇਖਣ ਆ ਰਹੇ ਹਾਂ, ਤੇ ਉਰੋਂ ਦੇਖ ਕੇ ਤੋਰੋਗੇ।
ਬਾਈ ਜੀ, ਜਿਹੜੇ ਸਕਰੀਨ ਤੇ ਬਾਈ ਜੀ ਸਕਰੀਨ ਤੇ ਜਿਹੜੇ ਨੰਬਰ ਚੱਲ ਰਹੇ ਆ, ਉਹ 'ਤੇ WhatsApp ਕਰੋ ਸਾਨੂੰ, ਆਪਣੀ ਰਿਕੁਆਇਰਮੈਂਟ ਸਾਨੂੰ ਭੇਜੋ।
ਹਾਂਜੀ,
ਜੇ ਅਸੀਂ ਕਾਲ ਨਹੀਂ ਚੱਕਦੇ, ਸਾਨੂੰ WhatsApp ਕਰੋ।
ਠੀਕ ਹੈ ਵੀਰੇ,
ਲੋਕੇਸ਼ਨ ਮੰਗਾਉਣੀ ਆ, ਲੋਕੇਸ਼ਨ ਲਿਖ ਕੇ ਭੇਜੋ, ਐਡਰੈਸ ਮੰਗਾਉਣਾ, ਐਡਰੈਸ ਲਿਖ ਕੇ ਭੇਜੋ।
ਹਾਂ
ਤੁਹਾਨੂੰ ਸਾਰਾ ਕੁਝ ਪ੍ਰੋਵਾਈਡ WhatsApp ਤੇ ਹੋਊਗਾ। ਨੰਬਰ ਚੱਲ ਰਹੇ ਆ, ਕਾਲ ਤੁਸੀਂ ਕਰ ਸਕਦੇ ਹੋ, 24 ਘੰਟੇ ਸਾਡਾ WhatsApp available ਹੈ ਜੀ।
ਠੀਕ ਹੈ ਵੀਰੇ। ਬਸ ਮੇਰਾ ਵੀਰ ਇੱਕ ਵਾਰ ਰਿਕੁਐਸਟ ਇਹ ਹੈਗੀ ਵੀ 10 ਕੁ ਵਜੇ, 8, 9, 10 ਵਜੇ ਤੋਂ ਬਾਅਦ ਨਾ ਕਾਲ ਕਰਿਆ ਕਰੋ, ਇਹ ਵੀ ਜ਼ਰੂਰੀ ਹੈ
ਅੱਗੇ ਚੱਲਦੇ ਹਾਂ ਜੀ। ਹਾਂਜੀ, ਉਸ ਟਾਈਮ ਅਸੀਂ ਸੁੱਤੇ ਹੁੰਦੇ ਹਾਂ ਜੀ, ਉਸ ਟਾਈਮ ਨੀਂਦ ਵਿੱਚ ਹੁੰਦੇ ਹਾਂ।
ਹਨਾ, ਪਰ ਨੀਂਦ ਤੇ ਡਿਟੇਲ ਨਹੀਂ ਦਿੱਤੀ ਜਾਣੀ ਬਾਈ।
ਹਾਂਜੀ, ਅੱਗੇ ਚੱਲਦੇ ਹਾਂ ਜੀ। 11 ਮਾਡਲ ਦੇ ਵਿੱਚ, ਆਟੋਮੈਟਿਕ ਦੇ ਵਿੱਚ, ਦੂਜੇ ਨਾਂ ਦੀ, ਹਾਂਡਾ ਸਿਟੀ ਟੌਪ ਮਾਡਲ ਦੇ ਵਿੱਚ, ਪੈਟਰੋਲ ਵੇਰੀਐਂਟ ਤੇ 11 model, auto with paddle shifter ਲੱਗੇ ਹੋਏ ਆ ਜੀ।
ਆਹ ਹਾਂਜੀ, ਠੀਕ ਹੈ ਵੀਰੇ। ਲਓ ਜੀ ਬਾਈ, ਠੀਕ ਹੈ ਵੀਰੇ,
ਪੈਡਲ ਸ਼ਿਫਟਰ ਸਟੀਅਰਿੰਗ ਦੇ ਵਿੱਚ ਲੱਗੇ ਹੋਏ ਆ।
ਓਕੇ।
ਬਾਈ ਜੀ ਲੌਕ ਹੋਣੀ ਆ ਤੇ ਨਵੇਂ ਟਾਇਰ ਆ ਜੀ, ਫੁੱਲ ਇੰਸ਼ੋਰੈਂਸ ਆ। ਕਾਰ ਦਾ ਰੇਟ ਰੱਖਿਆ ਜੀ 3.5 ਲੱਖ ਰੁਪਈਆ।
3.5 ਲੱਖ ਰੁਪਈਆ।
ਇਹ ਵੀ ਸਾਰੀਆਂ ਜਿਹੜੀਆਂ ਤੁਹਾਨੂੰ ਮੈਂ ਕਾਰਾਂ ਦਿਖਾ ਰਿਹਾ ਜੀ, ਇਹ ਘਰੇਲੂ ਕਾਰਾਂ ਨੇ ਜੀ ਸਾਰੀਆਂ।
ਠੀਕ ਹੈ ਵੀਰੇ,
ਘਰੇਲੂ ਕਾਰਾਂ ਦੀ ਪਛਾਣ ਤੁਸੀਂ ਆ ਕੇ ਜਦੋਂ ਸਾਡੇ ਕੋਲ ਆਓਗੇ, ਜਿਵੇਂ ਕਿ ਉਹ ਗੱਡੀ ਤੇ ਓਮ ਦਾ ਸਟਿੱਕਰ ਦੇਖੋ ਲੱਗਿਆ ਹੋਇਆ ਬਾਬਾ ਜੀ, ਕੁਛ ਗੱਡੀ ਦੇ ਉਹਨਾਂ ਦੇ ਨਾਂ ਲਿਖੇ ਹੋਏ ਆ ਬਾਈ ਜੀ।
ਹਾਂ
ਕੁਛ ਗੱਡੀਆਂ ਤੁਹਾਡੇ ਡਾਇਰੈਕਟ ਆਪਾਂ ਪਾਰਟੀ ਨੇ ਡੀਲ ਕਰਾਉਂਦੇ ਆ ਤੇ ਕੋਈ ਇਦਾਂ ਦੀ ਗੱਡੀ ਨਹੀਂ, ਕੋਈ ਚਮਕਦੀ ਲਿਸ਼ਕਦੀ ਕਾਰ ਨਹੀਂ, ਘੱਟੇ ਮਿੱਟੀ ਵਾਲੀਆਂ ਸਾਡੇ ਕੋਲ ਗੱਡੀਆਂ ਹੁੰਦੀਆਂ ਨੇ ਜੀ, ਕਿਉਂਕਿ ਸਾਡਾ ਸ਼ੋਰੂਮ ਇੱਟਾਂ ਦਾ ਜੀ।
ਹਾਂ, ਹੂੰ ਹੂੰ, ਚੈੱਕ ਕਰੋ ਬਈ, ਠੀਕ ਹੈ।
ਚੈੱਕ ਕਰ ਲਿਓ ਅੰਦਰ ਜਾ ਕੇ ਤੇ ਮਾੜਾ ਮੋਟਾ।
ਔਨ ਐਵਰੇਜ ਜੇ ਬਈ ਗੱਡੀਆਂ ਨਾ ਜਿਵੇਂ ਜਿੱਦਾਂ ਆਪਾਂ ਨੂੰ ਘਰੇ ਲੱਗਦੇ ਹੁੰਦੇ ਨੇ ਵੀ ਬਸ ਜਿਵੇਂ ਰੱਖ ਲਈ ਰੱਖ ਲਈ ਹਨਾ, ਵੀ ਕੋਈ ਨਾ ਸਕ੍ਰੈਚ ਹੈਗਾ ਫੇਰ ਕਲੀਅਰ ਕਰਾ ਲਾਂਗੇ, ਉਦਾਂ ਦੀਆਂ ਕਾਰਾਂ ਇਹ ਹੁੰਦੀਆਂ ਨੇ।
ਹਾਂ, ਬਿਲਕੁਲ ਜੀ ਬਿਲਕੁਲ, ਕਿਉਂਕਿ ਬਾਈ ਜੀ ਮਾਈਨਰ ਸਕ੍ਰੈਚ ਮਿਲਦੇ ਨੇ ਕਸਟਮਰ ਦੀ ਕਾਰ ਤੇ।
ਹਾਂ, ਤੇ ਆਹ ਵਾਲੀ ਕਾਰ ਵੀਰੇ?
ਅੱਗੇ ਫਿਰ 2008 ਮਾਡਲ ਦੇ ਵਿੱਚ i10 ਪੈਟਰੋਲ ਮੈਗਨਾ ਮਾਡਲ ਹੈ ਜੀ, 90,000 ਕਿਲੋਮੀਟਰ ਜੈਨੂਅਨ ਚੱਲੀ ਕਾਰ, ਦੂਜੇ ਨਾਂ ਦੀ, ਕਸਟਮਰ ਦੀ ਕਾਰ, ਕਸਟਮਰ ਹੀ ਤੁਹਾਡੇ ਨਾਲ ਡੀਲ ਕਰੂਗਾ।
ਹਾਂਜੀ, ਓਕੇ, ਹਾਂਜੀ, ਠੀਕ ਹੈ ਵੀਰੇ,
1,65,000 'ਚ ਗੱਡੀ ਤੁਹਾਨੂੰ ਦਵਾਂਗੇ ਜੀ, ਦੂਜੇ ਨਾਂ ਦੀ ਮੈਗਨਾ ਪੈਟਰੋਲ।
ਓਕੇ। ਲਓ ਜੀ ਬਾਈ, ਕਾਲ ਕਰ ਲਿਓ, ਨੰਬਰ ਸਕਰੀਨ ਤੇ ਹੈਗੇ ਨੇ ਬਾਈ।
ਆ ਰਹੇ ਆ ਜੀ।
ਇੱਕ ਵਾਰ ਵੀ ਲੋਕੇਸ਼ਨ ਦੁਬਾਰਾ ਦੱਸ ਦਿਓ।
ਬਾਈ ਜੀ ਇੱਕ ਚੀਜ਼ ਹੋਰ ਨੇ, ਜਿਹੜੀਆਂ ਪੁਰਾਣੇ ਮਾਡਲ ਦੀਆਂ ਗੱਡੀਆਂ ਉਹਨਾਂ ਤੇ ਲੋਨ ਨਹੀਂ ਹੋਣਾ।
ਹਾਂਜੀ,
ਲੋਨ ਲਈ ਤੁਹਾਨੂੰ 11 ਤੋਂ ਉੱਪਰ ਵਾਲੇ ਮਾਡਲ ਹੀ ਦੇਖਣੇ ਪੈਣਗੇ ਜੀ।
11 ਤੋਂ ਉੱਤੇ ਵਾਲੇ, ਠੀਕ ਹੈ।
ਹਾਂਜੀ, ਤੇ ਉਹ ਤੋਂ ਥੱਲੇ ਵਾਲੇ ਮਾਡਲ ਸਾਰੇ ਜਿੰਨੇ ਅਸੀਂ ਤੁਹਾਨੂੰ ਦਿਖਾਏ ਨੇ ਉਹ ਕੈਸ਼ ਵਾਲੇ ਮਾਡਲ ਨੇ ਜੀ। ਇਹ ਤੁਸੀਂ ਆਪਣੇ ਮੇਰੇ ਵੀਰ ਭਰਾ ਭਾਈ ਮੇਰੇ ਇਹ ਆਪਣੇ ਇੱਕ ਮਾਈਂਡ ਦੇ ਵਿੱਚ ਗੱਲ ਰੱਖਣੀ ਹੈ ਜੀ।
ਲਓ ਜੀ ਬਾਈ, ਠੀਕ ਹੈ, ਇੱਕ ਵਾਰ ਐਡਰੈਸ ਦੇ ਦਿਓ ਵੀਰੇ ਬਸ।
ਐਡਰੈਸ ਜੀ jalandhar ਤੋਂ ਪਠਾਨਕੋਟ ਰੋਡ, VPO ਬੱਲ, ਪਠਾਨਕੋਟ ਬਾਈਪਾਸ ਤੋਂ ਸਿਰਫ 7 ਕਿਲੋਮੀਟਰ।
ਹਾਂਜੀ ਹਾਂਜੀ
ਜਦੋਂ ਤੁਸੀਂ ਆਉਣਾ ਆ ਤੁਹਾਨੂੰ HP ਦਾ ਪੈਟਰੋਲ ਪੰਪ ਤੇ ਨਾਲ ਦਰਸ਼ਨ ਦਾ ਢਾਬਾ, ਗੱਭੇ ਸਾਡਾ ਕਾਰ ਬਾਜ਼ਾਰ ਆ, ਤੁਸੀਂ ਆ ਸਕਦੇ ਹੋ।
ਹਾਂਜੀ ਵੀਰੇ, ਲਓ ਜੀ ਬਾਈ।
ਬਹੁਤ ਈਜ਼ੀ ਐਕਸੈਸ ਆ, ਬਾਏ ਕਾਰ ਆ ਜਾਓ, ਬਾਏ ਆਟੋ ਆ ਜਾਓ, ਬਾਏ ਬਾਈਕ ਆ ਜਾਓ, ਸਿੱਧਾ ਹੀ ਰੋਡ ਦੇ ਉੱਪਰ।
ਲਓ ਵੀਰੇ, ਆਟੋ ਚਲੋ ਆਟੋ ਤੇ ਤੁਸੀਂ ਆ ਸਕਦੇ ਹੋ ਬਾਈ ਹਨਾ, ਬਾਈਕ ਤੇ ਨਾ ਆਇਓ ਮੇਰਾ ਭਰਾ।
ਉਹ ਕਾਹਤੋਂ ਜੀ?
ਉਹ ਵੀਰੇ ਫਿਰ ਕਾਰ ਵੀ ਲੈ ਕੇ ਜਾਣੀ ਇਹਨਾਂ ਨੇ।
ਚਲੋ ਬਾਈਕ ਬਾਈ ਜੀ ਅਸੀਂ ਛੱਡ ਆਵਾਂਗੇ, ਕੋਈ ਗੱਲ ਨਹੀਂ।
ਅੱਛਾ ਵੀ ਆ ਹੀ ਜਾਓ ਫਿਰ।
ਆ ਹੀ ਜਾਓ,
ਠੀਕ ਹੈ ਵੀਰੇ। ਲਓ ਜੀ ਮਿੱਤਰੋ, ਬਸ ਇੱਕ ਵਾਰ ਵਿਜ਼ਿਟ ਕਰ ਲਓ, ਕਾਰ ਲੈ ਜਾਓ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ, ਠੀਕ ਹੈ। ਢਾਬਾ ਉਰੇ ਹੈਗਾ, ਰੋਟੀ ਤੁਹਾਡੀ ਉਰੇ ਮਿਲ ਜਾਊ ਬਾਈ ਤੁਹਾਨੂੰ, ਕੋਈ ਦਿੱਕਤ ਨਹੀਂ। ਉਹ ਸਾਡੇ ਵੱਲੋਂ ਕਰ ਦਿਓ ਵੀਰੇ, ਕੋਈ ਦਿੱਕਤ ਨਹੀਂ।
ਕਰ ਦਾਂਗੇ ਜੀ, ਪੂਰੀ ਸੇਵਾ ਕਰਾਂਗੇ ਜੀ, ਗੱਲ ਹੀ ਕੋਈ ਨਹੀਂ।
ਤੇ ਬਸ ਕਾਲ ਕਰ ਲਿਓ, ਨੰਬਰ ਸਕਰੀਨ ਤੇ ਨੇ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।